Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ, ਹਰ ਪਲੇ ਮੰਗਣ ਦੁਆਵਾਂ ਬਾਬਲ ਦੇ ਖੇੜੇ ਦੀ। Dheeyan ਤਾਂ ਰੌਣਕ ਹੁੰਦੀਆਂ, Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ। Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ। Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
ਹਰ ਪਲੇ ਮੰਗਣ ਦੁਆਵਾਂ, ਹਰ ਪਲੇ ਮੰਗਣ ਦੁਆਵਾਂ ਬਾਬਲ ਦੇ ਖੇੜੇ ਦੀ।
Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ। Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
Dheeyan ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ, Dheeyan ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ।
Dheeyan ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ। Dheeyan ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ।
Dheeyan ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ। Dheeyan ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ।
Dheeyan ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ। Dheeyan ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ।
ਐਦਾਂ ਦੇ ਪਾਪੀ ਮਾਪੇ ਨਰਕਾਂ ਨੂੰ ਜਾਂਦੇ ਨੇ। ਐਦਾਂ ਦੇ ਪਾਪੀ ਮਾਪੇ ਨਰਕਾਂ ਨੂੰ ਜਾਂਦੇ ਨੇ।
ਐਦਾਂ ਦੇ ਪਾਪੀ ਮਾਪੇ ਨਰਕਾਂ ਨੂੰ ਜਾਂਦੇ ਨੇ। ਐਦਾਂ ਦੇ ਪਾਪੀ ਮਾਪੇ ਨਰਕਾਂ ਨੂੰ ਜਾਂਦੇ ਨੇ।
ਕੋਈ ਨਾ ਜਾਣੇ ਮਾਲਕਾ, ਕੋਈ ਨਾ ਜਾਣੇ ਮਾਲਕਾ, ਕੈਸੇ ਰੰਗ ਤੇਰੇ ਦੀ।
Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ। Dheeyan ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
ਗੌਰ ਦੇ ਨਾਲ ਸੁਣਿਓ, ਹੁੰਦੀਆਂ ਕਿੱਦਾਂ ਹੈ। ਇੱਕ ਬਾਪ ਹੈ, ਉਹਦੇ ਦੋ ਬੱਚੇ, ਇੱਕ ਬੇਟਾ ਇੱਕ ਬੇਟੀ। ਆਪਣੇ ਦੋਨਾਂ ਬੱਚਿਆਂ ਨੂੰ ਪੰਜ ਪੰਜ ਸੌ ਰੁਪਏ ਦੇ ਕੇ ਬਾਜ਼ਾਰ ਨੂੰ ਤੋਰਨ ਲੱਗਦਾ ਹੈ। ਐਨੇ ਨੂੰ ਉਹਦਾ ਯਾਰ ਦੋਸਤ ਆਇਆ, ਕਹਿੰਦਾ ਯਾਰ ਅੱਜ ਕੀ ਗੱਲ ਬੱਚੇ ਨੂੰ ਪੰਜ ਪੰਜ ਸੌ ਰੁਪਏ ਦੇ ਕੇ ਤੋਰਨ ਲੱਗਾ? ਉਹ ਕਹਿੰਦਾ ਯਾਰ ਮੇਰਾ ਦਿਲ ਕੀਤਾ ਇਹਨਾਂ ਦਾ ਜੋ ਦਿਲ ਕਰਿਆ ਖਾ ਪੀ ਆਣ। ਜਦੋਂ ਬਾਜ਼ਾਰ ਦੇ ਵਿੱਚ ਗਏ, ਪਹਿਲਾਂ ਵਾਰੀ ਆਈ ਲੜਕੇ ਦੀ। ਬਾਜ਼ਾਰ ਦੇ ਵਿੱਚ ਗਿਆ, ਆਪਣੇ ਯਾਰਾਂ ਦੋਸਤਾਂ ਨਾਲ ਪਾਰਟੀ ਕੀਤੀ ਤੇ ਵਾਪਸ ਆ ਗਿਆ। ਜਦੋਂ ਵਾਰੀ ਆਈ ਧੀ ਦੀ, ਧੀ ਬਾਜ਼ਾਰ ਦੇ ਵਿੱਚ ਗਈ, ਕਿਉਂਕਿ ਬਾਪੂ ਸਰਦਾਰ ਸੀ, ਆਪਣੇ ਬਾਪੂ ਦੇ ਵਾਸਤੇ ਇੱਕ ਸੋਹਣੀ ਜਿਹੀ ਪੱਗ ਖਰੀਦੀ, ਘਰ ਵਾਪਸ ਆ ਗਈ। ਜਦੋਂ ਬਾਪੂ ਨੇ ਮੁੜ ਕੇ ਆ ਕੇ ਪੁੱਛਿਆ, ਕਹਿੰਦਾ ਬੇਟਾ, ਪਹਿਲੋਂ ਬੇਟੇ ਨੂੰ ਪੁੱਛਿਆ, ਬੇਟਾ ਤੂੰ ਪੰਜ ਸੌ ਦਾ ਕੀ ਕਰਕੇ ਆਇਆ? ਕਹਿੰਦਾ ਬਾਪੂ ਜੀ ਮੇਰੇ ਉੱਥੇ ਯਾਰ ਦੋਸਤ ਸੀ, ਮੈਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਪਾਰਟੀ ਕਰਿਆ। ਵਾਰੀ ਆਈ ਧੀ ਦੀ, ਧੀ ਨੂੰ ਪੁੱਛਿਆ, ਧੀਏ ਤੂੰ ਕੀ ਕੀਤਾ ਪੰਜ ਸੌ ਦਾ? ਉਹ ਕਹਿੰਦੀ ਬਾਪੂ ਜੀ ਜਦੋਂ ਮੈਂ ਜਾਂਦੀ ਹੋਈ ਗਈ ਸੀ, ਤੁਹਾਡੇ ਸਿਰ ਦੀ ਪੱਗ ਫਟੀ ਹੋਈ ਸੀ, ਮੈਂ ਤੁਹਾਡੇ ਵਾਸਤੇ ਪੰਜ ਸੌ ਦੀ ਪੱਗ ਲੈ ਕੇ ਆਈ।
ਫਿਰ ਉੱਥੇ ਮੈਨੂੰ ਗੱਲ ਯਾਦ ਆ ਗਈ, ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ, ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ,
ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ, ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
ਧੀਆਂ ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ, ਧੀਆਂ ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ,
ਧੀਆਂ ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ, ਧੀਆਂ ਦੇ ਜੰਮਣ ਤੇ ਜੋ ਬੁਰਾ ਮਨਾਉਂਦੇ ਨੇ।
ਐਦਾਂ ਦੇ ਪਾਪੀ ਮਾਪੇ ਨਰਕਾਂ ਨੂੰ ਜਾਂਦੇ ਨੇ, ਐਦਾਂ ਦੇ ਪਾਪੀ ਮਾਪੇ ਨਰਕਾਂ ਨੂੰ ਜਾਂਦੇ ਨੇ,
ਐਦਾਂ ਦੇ ਪਾਪੀ ਮਾਪੇ ਨਰਕਾਂ ਨੂੰ ਜਾਂਦੇ ਨੇ, ਐਦਾਂ ਦੇ ਪਾਪੀ ਮਾਪੇ ਨਰਕਾਂ ਨੂੰ ਜਾਂਦੇ ਨੇ।
ਕੋਈ ਨਾ ਜਾਣੇ ਮਾਲਕਾ, ਕੋਈ ਨਾ ਜਾਣੇ ਮਾਲਕਾ, ਕੈਸੇ ਰੰਗ ਤੇਰੇ ਦੀ।
ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ, ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
ਮਾਪਿਆਂ ਘਰ ਜੰਮੀਆਂ ਧੀਆਂ ਸਹੁਰਿਆਂ ਘਰ ਵਸਣਾ, ਮਾਪਿਆਂ ਘਰ ਜੰਮੀਆਂ ਧੀਆਂ ਸਹੁਰਿਆਂ ਘਰ ਵਸਣਾ,
ਮਾਪਿਆਂ ਘਰ ਜੰਮੀਆਂ ਧੀਆਂ ਸਹੁਰਿਆਂ ਘਰ ਵਸਣਾ, ਮਾਪਿਆਂ ਘਰ ਜੰਮੀਆਂ ਧੀਆਂ ਸਹੁਰਿਆਂ ਘਰ ਵਸਣਾ,
ਮਾਪਿਆਂ ਘਰ ਜੰਮੀਆਂ ਧੀਆਂ ਸਹੁਰਿਆਂ ਘਰ ਵਸਣਾ, ਮਾਪਿਆਂ ਘਰ ਜੰਮੀਆਂ ਧੀਆਂ ਸਹੁਰਿਆਂ ਘਰ ਵਸਣਾ,
ਮਾਪਿਆਂ ਘਰ ਜੰਮੀਆਂ ਧੀਆਂ ਸਹੁਰਿਆਂ ਘਰ ਵਸਣਾ, ਮਾਪਿਆਂ ਘਰ ਜੰਮੀਆਂ ਧੀਆਂ ਸਹੁਰਿਆਂ ਘਰ ਵਸਣਾ।
ਸਹੁਰਿਆਂ ਘਰ ਦੁੱਖ ਵੀ ਹੋਵੇ ਫਿਰ ਵੀ ਨਾ ਦੱਸਣਾ, ਸਹੁਰਿਆਂ ਘਰ ਦੁੱਖ ਵੀ ਹੋਵੇ ਫਿਰ ਵੀ ਨਾ ਦੱਸਣਾ,
ਸਹੁਰਿਆਂ ਘਰ ਦੁੱਖ ਵੀ ਹੋਵੇ ਫਿਰ ਵੀ ਨਾ ਦੱਸਣਾ, ਸਹੁਰਿਆਂ ਘਰ ਦੁੱਖ ਵੀ ਹੋਵੇ ਫਿਰ ਵੀ ਨਾ ਦੱਸਣਾ।
ਧੀਆਂ ਦੇ ਆਏ ਲੋਕੋ, ਧੀਆਂ ਦੇ ਆਏ ਲੋਕੋ, ਨੇੜੇ ਹੀ ਨੇੜੇ ਦੀ।
ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ, ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
ਹਰ ਪਲੇ ਮੰਗਣ ਦੁਆਵਾਂ, ਹਰ ਪਲੇ ਮੰਗਣ ਦੁਆਵਾਂ ਬਾਬਲ ਦੇ ਖੇੜੇ ਦੀ।
ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ, ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
ਧੀਆਂ ਦੇ ਨਾਲ ਤਲਕੋ ਬੜੀਆਂ ਗੁਲਜ਼ਾਰਾਂ ਨੇ, ਧੀਆਂ ਦੇ ਨਾਲ ਤਲਕੋ ਬੜੀਆਂ ਗੁਲਜ਼ਾਰਾਂ ਨੇ,
ਧੀਆਂ ਦੇ ਨਾਲ ਤਲਕ ਬੜੀਆਂ ਗੁਲਜ਼ਾਰਾਂ ਨੇ, ਧੀਆਂ ਦੇ ਨਾਲ ਤਾਂ ਲੋਕੋ ਬੜੀਆਂ ਗੁਲਜ਼ਾਰਾਂ ਨੇ।
ਇੱਕ ਦਿਨ ਉੱਡ ਜਾਣਾ ਇਹਨਾਂ ਨੇ ਕੂੰਜਾਂ ਦੀਆਂ ਡਾਰਾਂ ਨੇ, ਇੱਕ ਦਿਨ ਉੱਡ ਜਾਣਾ ਇਹਨਾਂ ਨੇ ਕੂੰਜਾਂ ਦੀਆਂ ਡਾਰਾਂ ਨੇ।
ਇੱਕ ਦਿਨ ਉੱਡ ਜਾਣਾ ਇਹਨਾਂ ਨੇ ਕੂੰਜਾਂ ਦੀਆਂ ਡਾਰਾਂ ਨੇ, ਇੱਕ ਦਿਨ ਉੱਡ ਜਾਣਾ ਇਹਨਾਂ ਨੇ ਕੂੰਜਾਂ ਦੀਆਂ ਡਾਰਾਂ ਨੇ।
ਇੱਕ ਦਿਨ ਉੱਡ ਜਾਣਾ ਇਹਨਾਂ ਨੇ ਕੂੰਜਾਂ ਦੀਆਂ ਡਾਰਾਂ ਨੇ, ਇੱਕ ਦਿਨ ਉੱਡ ਜਾਣਾ ਇਹਨਾਂ ਨੇ ਕੂੰਜਾਂ ਦੀਆਂ ਡਾਰਾਂ ਨੇ।
ਇੱਕ ਦਿਨ ਉੱਡ ਜਾਣਾ ਇਹਨਾਂ ਨੇ ਕੂੰਜਾਂ ਦੀਆਂ ਡਾਰਾਂ ਨੇ, ਇੱਕ ਦਿਨ ਉੱਡ ਜਾਣਾ ਇਹਨਾਂ ਨੇ ਕੂੰਜਾਂ ਦੀਆਂ ਡਾਰਾਂ ਨੇ।
ਸਭਨਾਂ ਨੂੰ ਆਖੇ ਕਾਲਾ, ਸਭਨਾਂ ਨੂੰ ਆਖੇ ਸਖੀ, ਸੁਣਦੇ ਨੇ ਜਿਹੜੇ ਦੀ।
ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ, ਧੀਆਂ ਤਾਂ ਰੌਣਕ ਹੁੰਦੀਆਂ ਬਾਬਲ ਦੇ ਵਿਹੜੇ ਦੀ।
ਹਰ ਪਲੇ ਮੰਗਣ ਦੁਆਵਾਂ ਬਾਬਲ ਦੇ ਵਿਹੜੇ ਦੀ, ਹਰ ਪਲੇ ਮੰਗਣ ਦੁਆਵਾਂ ਬਾਬਲ ਦੇ ਖੇੜੇ ਦੀ।
ਹਰ ਪਲੇ ਮੰਗਣ ਦੁਆਵਾਂ ਬਾਬਲ ਦੇ ਖੇੜੇ ਦੀ, ਹਰ ਪਲੇ ਮੰਗਣ ਦੁਆਵਾਂ ਬਾਬਲ ਦੇ ਖੇੜੇ ਦੀ।